The Punjab Management and Transfer Municipal Act ਦੋ ਹਜ਼ਾਰ ਵੀਹ ਦੀ ਧਾਰਾ ਚਾਰ ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ, ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ, ਮਿਊਨਿਸਪਲ ਕਮੇਟੀ ਦੀਆਂ ਜ਼ਮੀਨਾਂ, ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ, ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ। ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਨਿਸਪਲ ਕਮੇਟੀ ਦੀ ਖਾਲੀ ਪਈ ਆ, ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ, ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ 'ਚ ਅੜਿੱਕੇ ਬਣਦੇ ਸੀਗੇ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੇਸ਼ਨਸ ਆਉਂਦੀਆਂ ਸੀ। ਉਹਦੇ ਅੰਦਰ ਵੱਡੀ ਸੋਧ ਕੀਤੀ ਗਈ ਆ। ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ, ਉਹ ਮਾਨਯੋਗ ਡਿਪਟੀ ਕਮਿਸ਼ਨਰ ਦੀ ਅਗਵਾਈ ਵਾਲੀ ਕਮੇਟੀ ਨੂੰ ਦਿੱਤੇ ਨੇਗੇ। ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ Punjab Management of Transfer of Municipal Act ਦੋ ਹਜ਼ਾਰ ਵੀਹ ਦੀ ਧਾਰਾ ਚਾਰ ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ, ਜਨਤਕ ਅਦਾਰੇ ਨੂੰ ਦੇਣੀ ਆ, ਯਾਨੀ ਕਿ ਵਿਦਇਨ ਡਿਪਾਰਟਮੈਂਟ ਦੇਣੀ ਆ, ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ, ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਸ ਲਈ ਦੇਣੀ ਆ, ਤਾਂ ਡਿਪਟੀ ਕਮਿਸ਼ਨਰ ਸਾਹਿਬਾਨ ਦੀ ਅਗਵਾਈ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ, ਜਿਹਦੇ ਵਿੱਚ ਬਹੁਤ ਸਾਰੇ ਨੁਮਾਇੰਦੇ ਹੋਣਗੇ। ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਅਹ, ਵਿਕਰੀ ਕਰਨੀ ਆ ਜਾਂ ਨਿਲਾਮੀ ਕਰਨੀ ਆ ਅਹ, ਜਾਂ ਕਿਸ ਰੇਟ ਤੇ ਦੇਣੀ ਆ, ਤਾਂ ਕਿ ਜਿਹੜਾ ਉਹ ਜਲਦ ਕੰਮ ਹੋ ਜੇ। ਨਹੀਂ ਉਹ ਸਾਰੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਬੱਧੀ ਉਹ ਡਿਫਰੈਂਟ ਡਿਪਾਰਟਮੈਂਟ 'ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ 'ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ। ਅਹ ਮੇਰੇ ਯਾਦ ਆ, ਮੈਂ ਆਪਣਾ ਇੱਕ ਡਿਪਾਰਟਮੈਂਟ ਦੀ ਪੁਲਿਸ ਡਿਪਾਰਟਮੈਂਟ ਨੂੰ ਟ੍ਰਾਂਸਫਰ ਕਰਨੀ ਸੀ ਇੱਕ ਲੈਂਡ, ਤਾਂ ਘੱਟੋ ਘੱਟ ਉਹ ਸੱਤ ਅੱਠ ਡਿਪਾਰਟਮੈਂਟਾਂ ਦੇ ਅੰਦਰ ਘੁੰਮ ਘੁੰਮਣ ਤੋਂ ਬਾਅਦ ਫਿਰ ਜਾ ਕੇ ਆਫਟਰ ਛੇ ਮੰਥ ਜਿਹੜੀ ਆ ਉਹ ਜ਼ਮੀਨ ਅਲਾਟ ਹੋਈ ਆ। ਸੋ ਇਹਦੇ ਨਾਲ ਬਹੁਤ ਵੱਡਾ ਇੱਕ, ਮੈਂ ਸਮਝਦਾ, ਪ੍ਰਸ਼ਾਸਕੀ ਸੁਧਾਰ ਕਹਿ ਲਈਏ, ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ। ਸੋ ਜਿਹੜੀਆਂ ਜ਼ਮੀਨਾਂ ਅ, ਵਰਤੋਂਯੋਗ ਹੋਣਗੀਆਂ, ਉਹ ਇਸ ਐਕਟ ਦੇ ਅਧੀਨ ਜਿਹੜੀਆਂ ਟ੍ਰਾਂਸਫਰ ਹੋ ਜਾਣਗੀਆਂ।